ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਤੌਰ ਤੇ ਬਾਰਡਰ ਏਰੀਏ ਦੇ ਵਿੱਚ ਖੜਾ ਮੈਂ, ਉਹਨਾਂ ਪਿੰਡਾਂ ਦੇ ਵਿੱਚ ਖੜਾ ਜਿੱਥੇ ਤਾਰੋਂ ਪਾਰ ਜਿਹੜੀ ਹੈ ਬਹੁਤ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਹੈਗੀ ਹੈ, ਜਿੱਥੇ ਰੋਜ਼ਾਨਾ ਉਹ ਬਾਰਡਰ ਫੈਂਸਿੰਗ ਪਾਰ ਕਰਕੇ ਉੱਥੇ ਜਾ ਕੇ ਆਪਣੀ ਖੇਤੀ ਕਰਦੇ ਨੇ। ਔਰ ਇਸ ਵੇਲੇ ਇਹਨਾਂ ਦਿਨਾਂ ਦੇ ਵਿੱਚ ਇੱਕ ਇਹ ਚੀਜ਼ ਦੇਖਣ ਨੂੰ ਮਿਲਦੀ ਪਈ ਹੈ ਕਿ BSF ਵੱਲੋਂ ਕੁਝ ਮੀਟਿੰਗਸ ਕੀਤੀਆਂ ਗਈਆਂ ਉਹਨਾਂ ਕਿਸਾਨਾਂ ਨਾਲ। ਉਹ ਮੀਟਿੰਗਸ ਦੇ ਵਿੱਚ ਕੀ ਵਿਚਾਰ ਚਰਚਾ ਕੀਤੀ ਗਈ ਹੈ, ਕਿਉਂਕਿ ਕਟਾਈ ਦਾ ਸੀਜ਼ਨ ਚੱਲਦਾ ਪਿਆ, ਵਾਢੀ ਦੇ ਦਿਨ ਚੱਲਦੇ ਪਏ ਨੇ ਔਰ ਕਣਕ ਦੀ ਫਸਲ ਜਿਹੜੀ ਹੈ ਉਹ ਖੜੀ ਫਸਲ ਬਾਰੇ ਕੀ ਮੀਟਿੰਗ ਹੋਈ ਹੈ, ਆਪਾਂ ਕਿਸਾਨਾਂ ਨਾਲ ਹੀ ਗੱਲ ਕਰਦੇ ਹਾਂ। ਹਾਂਜੀ ਭਾਜੀ, ਪਹਿਲੇ ਤੇ ਆਪਣੇ ਬਾਰੇ ਥੋੜਾ ਦੱਸੋ।
ਮੇਰਾ ਨਾਮ ਪ੍ਰਭਸ਼ਰਨ ਸਿੰਘ, ਸਾਬਕਾ ਸਰਪੰਚ ਪਿੰਡ ਰੋਸੇ ਤੋਂ ਆ। ਸਾਡੀ ਨਾ BSF ਵਾਲਿਆਂ ਪਰਸੋਂ ਮੀਟਿੰਗ ਸੱਦੀ ਸੀ ਦੋਵਾਂ ਪੋਸਟਾਂ ਤੇ, ਚੰਦੂੜ ਵਾਲਾ ਪੋਸਟ ਤੇ ਰੋਸਾ ਪੋਸਟ। ਉਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਕਿ ਆਪਣੀਆਂ ਜਿਹੜੀਆਂ ਤੁਹਾਡੀਆਂ ਤਾਰਾਂ ਤੋਂ ਪਾਰ ਕਣਕਾਂ ਨੇ, ਉਹ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਵੱਢ ਲਓ। ਤੇ ਨਾਲ ਹੀ ਕਿਹਾ ਵੀ ਜਿੰਨੀਆਂ ਮਸ਼ੀਨਾਂ ਤੁਹਾਡੇ ਕੋਲ ਜਾਂਦੀਆਂ ਨੇ, ਪੰਜ ਜਾਂਦੀਆਂ, ਛੇ ਜਾਂਦੀਆਂ, 10 ਜਾਂਦੀਆਂ, ਉਹ ਲੈ ਕੇ ਤੇ ਆਪਣਾ ਜਿਹੜਾ ਜੀ ਕਣਕ ਆ ਉਹ ਆਪਣੀ ਸਾਂਭ ਲਓ।
ਭਾਜੀ, ਇੱਕਦਮ ਜਿੱਦਾਂ ਤੁਹਾਨੂੰ ਇਹ ਗੱਲ ਕਹੀ ਗਈ ਆ, ਚਾਹੇ ਆਪਾਂ, ਮੈਂ ਬਾਰ-ਬਾਰ ਇਹ ਗੱਲ ਕਵਾਂਗਾ ਕਿ ਅਧਿਕਾਰਿਕ ਤੌਰ ਤੇ ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਇਹ ਕਿਸਾਨਾਂ ਦੇ ਨਾਲ ਹੀ ਗੱਲ ਕਰਦੇ ਪਏ ਕਿਉਂਕਿ ਇਹਨਾਂ ਦੀ ਮੀਟਿੰਗ ਹੋਈ ਹੈ। ਭਾਜੀ, ਤੁਸੀਂ ਕਹਿੰਦੇ ਹੋ ਕਿ ਮੀਟਿੰਗ ਦੇ ਵਿੱਚ ਤੁਹਾਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਤੁਸੀਂ 2 ਦਿਨ ਦੇ ਵਿੱਚ ਹੀ ਕਣਕ ਵੱਢ ਲਓ, ਲੇਕਿਨ ਇੱਕ ਕਿਸਾਨ ਲਈ ਕਿੰਨਾ ਕੁ ਮੁਸ਼ਕਲ ਆ ਜਾਂ ਕਿੰਨਾ ਕੁ ਸੌਖਾ ਹੈ?
ਵੇਖੋ ਜੀ, ਜਿਹੜੀ ਹੁਣ ਮੁਸ਼ਕਲ ਤੇ ਹੈ ਹੀ ਆ, ਜਿਹੜੀ ਤਾਰ ਤੋਂ ਅੱਗੇ ਜ਼ਮੀਨ ਆ, ਉੱਥੇ ਹੁਣ ਜੇ ਮੰਨ ਲਓ ਮੇਰੇ ਪਿੰਡ ਦਾ 100 ਕਿੱਲਾ ਜਾਂ 150 ਕਿੱਲਾ ਵਾ ਜਾਂ 50 ਕਿੱਲੇ ਲਾ ਲਓ, ਹੁਣ ਜਿਹੜੇ ਬੰਦੇ ਕੋਲ ਟਰਾਲੀ ਟਰੈਕਟਰ ਆਪਣਾ, ਉਹ ਤੇ ਜਾ ਕੇ ਵਢਾ ਲਿਆਊਗਾ ਜੀ। ਹੁਣ ਜਿਹੜੇ ਬੰਦੇ ਕੋਲ ਆਪਣਾ ਨਾ ਟਰੈਕਟਰ ਆ ਨਾ ਟਰਾਲੀ ਆ, ਉਹ ਕਿੱਦਾਂ ਉੱਥੋਂ ਕਣਕ ਲਿਆਊਗਾ ਜੀ ਆਪਣੀ? ਉਹ ਕਿਸੇ ਦਾ ਤਰਲਾ ਹੀ ਮਾਰੂਗਾ, ਕਿਸੇ ਦੇ ਅੱਗੇ ਕੋਈ ਮਿੰਨਤ ਹੀ ਕਰੂਗਾ ਕਿ ਯਾਰ ਮੇਰੀ ਜੋ ਜਾ। ਬਹੁਤ ਮੁਸ਼ਕਲ ਆ, ਯਾਨੀ ਕਿ ਛੋਟੇ ਕਿਸਾਨਾਂ ਨੂੰ ਵੀ, ਵੱਡੇ ਕਿਸਾਨ ਦੇ ਤਾਂ ਚਲੋ ਹੈ ਹੀ ਹੈ, ਛੋਟੇ ਕਿਸਾਨ ਨੂੰ ਜ਼ਿਆਦਾ ਮੁਸ਼ਕਲ ਆ ਜੀ।
ਕੰਬਾਈਨਾਂ?
ਕੰਬਾਈਨਾਂ ਦੀ ਇਹ ਹੈ ਜੀ, ਜਿੱਦਾਂ ਕੰਬਾਈਨਾਂ ਸਾਡੇ ਪਿੰਡ ਆਪਣੇ ਖੁਦ ਦੋ ਮਸ਼ੀਨਾਂ ਸੀ, ਅਸੀਂ ਫਿਰ ਬਾਹਰੋਂ ਫੋਨ ਕਰ ਕੁਰ ਕੇ ਸੱਜਣਾ ਮਿੱਤਰਾਂ ਨੇ ਸੱਦ ਸੁੱਦ ਕੇ ਤੇ ਦੋਵਾਂ ਦਿਨਾਂ 'ਚ ਜਿਹੜੀ ਕਣਕ ਉਹ ਵੱਢ ਲਈ।
ਤੇ ਉੱਦਾਂ ਜਦੋਂ ਪਹਿਲੇ ਵੀ ਤੇ ਹੁੰਦੀ ਹੈ।
ਪਹਿਲਾਂ ਰੂਟੀਨ ਦੇ ਵਿੱਚ ਇਦਾਂ ਹੁੰਦਾ ਸੀ, ਜਿੱਦਾਂ ਮੰਨ ਲਓ ਕੋਈ 5-7 ਦਿਨ ਲੱਗਣੇ ਜਾਂ 10 ਦਿਨਾਂ ਦੇ ਵਿੱਚ, ਮੰਨ ਲਓ ਸਵੇਰੇ 8 ਵਜੇ ਦਾ ਟਾਈਮ ਹੁੰਦਾ ਸੀ, 9 ਵਜੇ ਨਾਲ ਗੇਟ ਖੋਲ੍ਹਦੇ ਸੀ ਤੇ ਸ਼ਾਮੀ 4 ਵਜੇ ਉੱਧਰੋਂ ਬਾਹਰ ਕੱਢ ਦਿੰਦੇ ਸੀ। ਤੇ ਰੂਟੀਨ 'ਚ ਜਿੱਦਾਂ ਚੱਲਦੇ ਸੀ, ਉਹ ਇੱਕ ਹਫ਼ਤਾ ਲੱਗ ਜਾਂਦਾ ਹੁੰਦਾ ਸੀ।
ਇੱਕ ਹਫ਼ਤਾ ਮਤਲਬ ਕਿ ਉਹ ਪੂਰਾ ਲੱਗਦਾ ਸੀ।
ਹਾਂਜੀ, ਕਟਾਈ ਨੂੰ ਇੱਕ ਹਫ਼ਤਾ ਕਟਾਈ ਨੂੰ ਇੱਕ ਹਫ਼ਤਾ ਲੱਗ ਜਾਂਦਾ ਸੀ।
ਮਤਲਬ ਉਦੋਂ ਪਰਮਿਸ਼ਨ ਵੀ ਤੇ ਘੱਟ ਹੀ ਦਿੰਦੇ ਹੋਣਗੇ ਨਾ?
ਉਦੋਂ ਜੀ ਵੇਖੋ, ਇਹਨਾਂ ਉਦੋਂ ਕਹਿ ਛੱਡਣਾ ਜੀ ਇੱਕ ਮਸ਼ੀਨ ਲੈ ਜਾਓ, ਦੋ ਲੈ ਜਾਓ, ਇਹਦੋਂ ਵੱਧ ਮਸ਼ੀਨਾਂ ਨਹੀਂ ਜਾਣ ਦਿੰਦੇ ਹੁੰਦੇ। ਸਾਡੇ ਕੋਲ ਗਾਰਡ ਹੈ ਨਹੀਂ ਆ।
ਹੁਣ ਕਿੰਨੀਆਂ ਮਸ਼ੀਨਾਂ ਗਈਆਂ ਅੱਜ?
ਹੁਣ ਅੱਜ ਸਾਡੇ ਤਿੰਨ ਗਈਆਂ ਜੀ, ਕੱਲ੍ਹ ਸਾਡੇ ਚਾਰ ਗਈਆਂ।
ਅੱਜ ਕੋਈ ਰੋਕ ਟੋਕ ਨਹੀਂ?
ਅੱਜ ਕੋਈ ਰੋਕ ਟੋਕ, ਕਹਿ ਰਹੇ ਹੁਣ ਵੀ ਹੋਰ ਵੀ ਜਿੱਦਾਂ ਹੀ ਹੈਗੀ ਵੱਢ ਲਓ, ਲਿਆ ਕੇ ਮਸ਼ੀਨਾਂ ਲਿਆ ਕੇ ਤੇ ਵੱਢ ਲਓ।
ਤੇ ਉਹ ਅੱਗੋਂ ਵੀ ਫਿਰ ਖਦਸ਼ਾ ਹੋਊਗਾ, ਇੱਧਰ ਉਰਲੇ ਪਾਸੇ ਤੇ ਰੀਪਰ ਚੱਲਦਾ ਪਿਆ ਵਾ।
ਵੇਖੋ ਜੀ, ਖਦਸ਼ਾ ਤੇ ਹੈ ਹੀ ਆ, ਜਿਹੜਾ ਹੈ ਜਦੋਂ ਬਾਰਡਰ ਆ, ਤਾਰਬੰਦੀ ਆ, ਗੇਟ ਆ, ਉਹਦੇ ਉੱਤੇ ਖਤਰਾ ਤੇ ਆਟੋਮੈਟਿਕ ਹੀ ਆ ਕਿ ਸਾਨੂੰ ਤੇ ਇਹ ਖਤਰਾ ਕਿ ਸਾਨੂੰ ਤੂੜੀਆਂ ਵੀ ਨਹੀਂ ਬਣਨ ਦੇਣੀਆਂ ਇਹਨਾਂ ਤੇ ਸਾਡਾ ਝੋਨਾ ਵੀ ਨਹੀਂ ਲੱਗਣ ਦੇਣਾ। ਮੰਨ ਲਓ ਜੱਟ ਦਾ ਤੇ ਫਿਰ ਵੀ ਨੁਕਸਾਨ ਹੀ ਆ ਨਾ, ਕਿਸਾਨ ਦਾ ਤੇ ਨੁਕਸਾਨ ਹੀ ਨੁਕਸਾਨ ਹੈ। ਜੇ ਅਸੀਂ ਕਣਕਾਂ ਸਾਂਭ ਲਈਆਂ, ਸਾਡੀ ਤੂੜੀ ਨਾ ਬਣੀ ਜਾਂ ਸਾਡਾ ਝੋਨਾ ਨਾ ਲੱਗਾ, ਸਾਨੂੰ ਤਾਂ ਉਸ ਚੀਜ਼ ਦਾ ਡਰ ਹੈ ਨਾ ਜੀ ਕਿ ਇਹਨਾਂ ਪਤਾ ਨਹੀਂ ਹਜੇ ਗੇਟ ਖੋਲ੍ਹਣੇ ਆ ਚਾਹੇ ਨਹੀਂ ਖੋਲ੍ਹਣੇ ਜਾਂ ਕੀ ਕਰਨਾ ਇਹਨਾਂ।
ਕਿਉਂਕਿ ਉਹਦੇ ਬਾਰੇ ਕੁਛ
ਉਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਉੱਦਾਂ ਵੀ ਤੇ ਘਰ ਆ ਤੁਹਾਡੇ ਲੋਕਾਂ ਦੇ ਪਿੰਡਾਂ ਦੇ ਵਿੱਚ, ਜੇ ਮਤਲਬ ਆਪਾਂ ਜਿਸ ਜਗ੍ਹਾ ਤੇ ਖੜੇ ਆਂ ਤੇ ਇੱਥੋਂ ਮੇਰੇ ਖਿਆਲ ਨਾਲ 500 ਮੀਟਰ ਤੇ ਬਾਰਡਰ ਆ।
ਥੋੜ੍ਹਾ ਆ ਜੀ, 500 ਵੀ ਨਹੀਂ, ਥੋੜ੍ਹਾ ਵਾ।
ਤੇ ਉਹ ਨਹੀਂ
ਆਹ ਨਾਲ ਹੀ ਸਾਡਾ ਪਿੰਡ ਆ ਜੀ, ਵੇਖੋ ਲਾਸਟ ਪਿੰਡ ਆ ਸਾਡਾ ਜ਼ੀਰੋ ਲਾਈਨ ਤੋਂ, ਹਨਾ। ਸਾਨੂੰ ਤੇ ਖਤਰਾ ਹੀ ਖਤਰਾ ਵਾ, ਮਤਲਬ ਡਰ ਹੀ ਡਰ ਆ ਵੀ ਜੇ ਉੱਧਰੋਂ ਲੜਾਈ ਲੱਗ ਗਈ ਜਾਂ ਕੁਝ ਹੋ ਗਿਆ ਤੇ ਇਹਨਾਂ ਨੂੰ ਥੋੜ੍ਹਾ ਕੋਈ ਖਤਰਾ, ਖਤਰਾ ਤੇ ਆਮ ਨਾਗਰਿਕਾਂ ਨੂੰ ਆ, ਲੋਕਾਂ ਨੂੰ ਆ ਵੀ ਕਿੱਥੇ ਜਾਣਗੇ, ਕੀ ਕਰਨਗੇ, ਬੱਚੇ ਆ, ਘਰ ਬਾਰ ਛੱਡ ਕੇ ਕਿੱਦਾਂ ਜਾਣਗੇ ਲੋਕ? ਸਭ ਤੋਂ ਵੱਡਾ ਖਤਰਾ ਤੇ
ਬੈਲਟ ਦੇ ਕਿਸਾਨਾਂ ਨੂੰ ਇਹ ਮੁਸ਼ਕਲ ਬੜੀ ਵੱਡੀ ਹੈ।
ਇਹ ਤੇ ਮੁਸ਼ਕਲ ਆ ਜੀ, ਵੇਖੋ ਹੈ ਹੀ ਹੈ ਬਾਰਡਰ ਤੇ ਇਹ ਲੜਾਈ ਆ ਜੇ ਤਾਂ ਵੀ ਮੁਸ਼ਕਲ ਆ, ਜੰਗ ਲੱਗ ਜੇ ਤਾਂ ਵੀ ਮੁਸ਼ਕਲ ਆ। ਜੇ ਮੰਨ ਲਓ ਹੜ੍ਹ ਆ ਜਾਣ, ਹੜ੍ਹ ਆ ਜਾਣ ਤੇ ਤਾਂ ਵੀ ਅਸੀਂ ਮਰੇ ਆ। ਜਿਹੜੇ ਬਾਰਡਰ ਦੇ ਲੋਕ ਨੇ ਇਹਨਾਂ ਦਾ ਤਾਂ ਨੁਕਸਾਨ ਹੀ ਨੁਕਸਾਨ ਆ। ਜੇ ਹੜ੍ਹ ਆ ਜਾਂਦਾ ਵਾ ਤੇ ਤਾਂ ਵੀ ਸਾਡੀਆਂ ਫਸਲਾਂ ਜਿਹੜੀਆਂ ਡੁੱਬ ਜਾਂਦੀਆਂ ਨੇ, ਤੇ ਜੇ ਲੜਾਈ ਲੱਗਦੀ ਹੈ ਤਾਂ ਵੀ ਬਾਰਡਰ ਦੇ ਲੋਕਾਂ ਨੂੰ ਡਰ ਹੀ ਡਰ ਹੈ। ਹੁਣ ਆਪਣਾ ਘਰ ਬਾਰ ਛੱਡ ਕੇ ਬੰਦਾ ਕਿੱਥੇ ਜਾਊਗਾ?
ਕਿਸਾਨਾਂ ਦੇ ਵਿੱਚ ਕੀ ਕੋਈ ਡਰ ਆ, ਕੋਈ ਸਹਿਮ ਆ?
ਕਿਸਾਨਾਂ ਦੇ ਵਿੱਚ ਡਰ ਤੇ ਵੇਖੋ ਜੀ, ਤੁਹਾਨੂੰ ਪਤਾ ਹੀ ਹੈ ਕਿਸਾਨਾਂ ਬਾਰੇ ਕਿੰਨੀ ਹਾਲਤ ਖਰਾਬ ਆ ਕਿਸਾਨਾਂ ਦੀ। ਕਿਸਾਨ ਤੇ ਪਹਿਲਾਂ ਹੀ ਮਰਿਆ ਪਿਆ ਪਹਿਲਾਂ ਹੀ। ਦੂਜਾ ਡਰ ਹੀ ਡਰ ਆ ਹਰ ਇੱਕ ਚੀਜ਼ ਦਾ, ਜਿੱਦਾਂ ਫਸਲ ਬਾੜੀ ਅੱਗ ਦਾ ਡਰ ਆ, ਫਸਲ ਲੜਾਈ ਦਾ ਡਰ ਆ, ਫਸਲ ਵੱਢਣ ਦਾ ਡਰ ਆ, ਪਾਰ
ਪਾਰ ਕੀ ਕਹਿੰਦੇ ਆ ਕਿ ਪਾਰ ਜਲਦੀ ਵੱਢ ਲਓ?
ਹਾਂ, ਕਹਿ ਵੀ ਰਹੇ ਨੇ ਜਲਦੀ ਵੱਢ ਲਓ, ਅਨਾਊਂਸਮੈਂਟ ਹੋਈ ਪਿੱਛੇ ਕਿ ਜਲਦੀ ਆਪਣੀ ਜਿਹੜੀ ਇਹ ਕਣਕ ਉਹ ਸਾਂਭ ਲਓ ਇੱਕ ਦੋ ਦਿਨ ਦੇ ਵਿੱਚ। ਤੇ ਡਰ ਹੀ ਡਰ ਆ।
ਕਿਉਂਕਿ ਇੰਨੀ ਜਲਦੀ ਫਿਰ ਮਸ਼ੀਨਾਂ ਵੀ ਤੇ ਆ, ਤੁਸੀਂ ਜੇ ਮਸ਼ੀਨ ਤਾਂ ਤੁਸੀਂ ਆਪਣੀ, ਤੁਹਾਡੇ ਕੋਲ ਵੀ ਕੰਬਾਈਨ?
ਮਸ਼ੀਨ ਮੇਰੇ ਕੋਲ ਕੰਬਾਈਨ ਜੀ ਆਪਣੀ, ਹਾਂਜੀ।
ਤੇ ਤੁਹਾਨੂੰ ਤੇ ਫਿਰ ਲੋਕਾਂ ਦੇ, ਕਿਸਾਨਾਂ ਦੇ ਹੋਰਾਂ ਦੇ ਵੀ ਫੋਨ ਆਉਂਦੇ ਹੋਣੇ ਕਿ ਮੇਰੀ ਪਹਿਲੇ ਵੱਢ ਦਿਓ।
ਬਥੇਰੇ ਆਉਂਦੇ ਜੀ, ਫੋਨ ਆਉਂਦੇ ਨੇ ਬਥੇਰੇ, ਮੇਰੀ ਵੱਢ ਦਿਓ, ਮੇਰੀ ਵੱਢ ਦਿਓ। ਜਿੱਦਾਂ ਜਿੱਦਾਂ ਕਿਸੇ ਨੇ ਕਿਹਾ ਉਦਾਂ ਉਦਾਂ ਆਪਾਂ ਕੰਮ ਕਰੀ ਜਾਈਦਾ।
ਉਦਾਂ ਜੇ ਰੂਟੀਨ 'ਚ ਜਦੋਂ ਹੁੰਦੀ ਸੀ ਕਟਾਈ, ਤਾਰੋਂ ਪਾਰ ਦੀ ਜੇ ਗੱਲ ਕਰੀਏ ਤਾਂ, ਤੇ ਕਿੱਦਾਂ ਚੱਲਦੀ ਸੀ ਇਹ?
ਹਾਂਜੀ, ਹਾਂਜੀ।
ਰੂਟੀਨ 'ਚ ਚੱਲਦੀ।
ਰੂਟੀਨ 'ਚ ਚੱਲਦੀ ਜੀ ਉਹ। ਹਾਂ।
ਤੇ ਹੁਣ ਇੱਕ ਮਤਲਬ ਮਸ਼ੀਨ ਕੋਈ ਗਿਣਤੀ ਵੀ ਘੱਟ ਹੀ ਜਾਂਦੀ ਹੋਣੀ ਆ ਉਦੋਂ ਤੇ।
ਮਤਲਬ ਘੱਟ ਹੀ ਜਾਂਦੀ ਆ, ਇਹਨਾਂ ਨੇ ਡੇਰ ਰੱਖੇ ਨੇ, ਇਹਨਾਂ ਦੇ ਪਰਮਿਸ਼ਨ ਤੋਂ ਬਿਨਾਂ ਮਸ਼ੀਨ ਅੱਗੇ ਜਾ ਹੀ ਨਹੀਂ ਸਕਦੀ, ਇਹਨਾਂ ਦੀ ਪਰਮਿਸ਼ਨ ਪਹਿਲਾਂ ਲੈਣੀ ਪੈਂਦੀ ਆ, ਪਰਮਿਸ਼ਨ ਦਿੰਦੇ ਨੇ ਫੇਰ ਅੱਗੇ ਮਸ਼ੀਨ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦਲਜੀਤ ਸਿੰਘ ਹੈ, ਮੈਂ ਪਿੰਡ ਰੋਸੇ ਦਾ ਰਹਿਣ ਵਾਲਾ ਹਾਂ।
ਕੀ ਦਲਜੀਤ ਸਿੰਘ, ਕੀ ਕਿਹਾ BSF ਵਾਲਿਆਂ ਨੇ ਤੁਹਾਨੂੰ?
BSF ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਵੀ 2-3 ਦਿਨ ਦੇ ਵਿੱਚ ਫਸਲ ਸਾਂਭ ਲਓ ਤੁਸੀਂ। ਤੇ ਮਤਲਬ ਮਾਹੌਲ ਤੇ ਖਬਰਾਂ ਖਬਰਾਂ ਸੁਣਦੇ ਰਹਿੰਦੇ, ਸਭ ਕੁਝ ਮਾਹੌਲ ਦਾ ਪਤਾ ਹੀ ਆ। ਤੇ ਕਹਿੰਦੇ ਅਸੀਂ ਬੜੀ ਜਲਦੀ ਰਹੇ ਹਾਂ, ਪਰ ਅਸੀਂ ਲੜਾਈ ਦੇ ਪੱਖ 'ਚ ਬਿਲਕੁਲ ਨਹੀਂ। ਲੜਾਈ ਨਾਲ ਸਾਡਾ ਪਹਿਲਾਂ ਵੀ ਬਹੁਤ ਨੁਕਸਾਨ ਹੋਇਆ ਤੇ ਆਉਣ ਵਾਲੇ ਸਮੇਂ 'ਚ ਵੀ ਸਾਡਾ ਨੁਕਸਾਨ ਸਾਡਾ ਹੀ ਹੋਣਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਬਿਲਕੁਲ ਲੜਾਈ ਵਾਲੇ ਪਾਸੇ ਨਹੀਂ ਸਰਕਾਰਾਂ ਨੂੰ ਜਾਣਾ ਚਾਹੀਦਾ, ਸਾਨੂੰ ਅਮਨ ਚੈਨ ਨਾਲ ਰਹਿਣਾ ਚਾਹੀਦਾ। ਤੇ ਸਾਡਾ ਪਹਿਲਾਂ ਵੀ ਦੋਵਾਂ ਲੜਾਈਆਂ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ, ਅਜੇ ਤੱਕ ਜਿਹੜੇ ਉਹ ਨਿਆਣੇ ਅਜੇ ਤੱਕ ਵੀ ਜ਼ਮੀਨ ਦੇ ਵਿੱਚ ਤੁਰੇ ਫਿਰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਲੜਾਈ ਬਿਲਕੁਲ ਨਾ ਲੱਗੇ, ਸੁੱਖ ਸ਼ਾਂਤੀ ਨਾਲ ਸਾਰੇ ਅਮਾਨ ਰਹੇ ਤੇ ਸਾਡਾ ਇਹੀ ਚਾਹੁੰਦੇ ਹਾਂ।
ਇੱਕ ਜਿਹੜੀ ਗੱਲ ਕਹੀ ਉਹਨਾਂ ਨੇ ਕਿ ਜਲਦੀ ਤੋਂ ਫਸਲ ਵੱਢ ਲਓ, ਇਹ ਫਿਰ ਕਿਸਾਨ ਲਈ ਕਿੰਨਾ ਕੁ
ਕਿਸਾਨ ਲਈ ਤਾਂ ਸਰ ਘਾਟਾ ਹੀ ਘਾਟਾ ਸੌਦਾ, ਬਹੁਤ ਘਾਟਾ ਸੌਦਾ। ਕਿਉਂ ਫਸਲ ਤੇ ਪਹਿਲਾਂ ਹੀ ਬਹੁਤ ਜਾਨਵਰਾਂ ਨੇ ਰਗੜੀ, ਉਹ ਇੱਕ ਦਿਨ ਦੇ ਵਿੱਚ, ਇੱਕ ਦੋ ਦਿਨ ਦੇ ਵਿੱਚ ਕਟਾਈ ਹੋ ਹੀ ਨਹੀਂ ਸਕਦੀ। ਕਿਉਂ ਫਸਲ ਬਿਲਕੁਲ ਜਾਨਵਰਾਂ ਨੇ ਜ਼ਮੀਨ ਦੇ ਨਾਲ ਮਿਲਾਈ ਹੋਈ ਆ, ਉਹਨੂੰ ਬਹੁਤ ਟਾਈਮ ਲੱਗਦਾ ਵੱਢਣ ਦੇ ਵਿੱਚ। ਤੇ ਇੱਕ ਟਾਈਮ ਆ, 9 ਵਜੇ ਤੇ ਗੇਟ ਖੋਲ੍ਹਦੇ ਆ ਤੇ 4, 4:30 ਵਜੇ ਫਿਰ ਵਾਪਸ ਆਉਣਾ ਪੈਂਦਾ, ਫਿਰ ਟਰਾਲੀਆਂ ਦਾ ਵੀ ਪ੍ਰਬੰਧ ਕਰਨਾ ਪੈਂਦਾ, ਫਿਰ ਮੰਡੀ ਦਾ ਵੀ ਪ੍ਰਬੰਧ ਆ। ਇਸ ਕਰਕੇ ਜਿਹੜਾ ਇਹ ਸਮਾਂ ਬਹੁਤ ਥੋੜ੍ਹਾ ਵਾ।
ਤੂੜੀ ਦਾ ਮਸਲਾ ਵੀ?
ਤੂੜੀ ਦਾ ਮਸਲਾ ਵੀ ਆ, ਤੇ ਉਹ ਨਾਲ ਪਸ਼ੂਆਂ ਵਾਸਤੇ ਤੂੜੀ ਵੀ ਬਣਾਉਣੀ ਆ, ਤੇ ਤੂੜੀ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਅਸੀਂ ਇਸ ਪੱਖ ਦੇ ਵਿੱਚ ਹੀ ਨਹੀਂ ਆ ਕੋਈ ਲੜਾਈ ਦਾ ਮਾਹੌਲ ਬਣੇ, ਲੜਾਈ ਲੱਗੇ, ਕੋਈ ਮਿਆਨ ਵਗੈਰਾ ਲਾਏ ਜਾਣ, ਕੋਈ ਸਾਡੇ ਇਲਾਕੇ ਵਿੱਚ ਆਰਮੀ ਦੀ ਕੋਈ ਹਲਚਲ ਹੋਵੇ। ਇਸ ਪੱਖ ਦੇ ਵਿੱਚ ਅਸੀਂ ਬਿਲਕੁਲ ਨਹੀਂ ਸਰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਨਹੀਂ ਆ ਤੇ ਹੁਣ ਵੀ ਨਹੀਂ।
ਇੱਕ ਡਰ ਹੀ ਹੈ ਨਾ ਕਿਸਾਨਾਂ ਦੇ ਮਨਾਂ ਦੇ ਵਿੱਚ ਡਰ।
ਬਹੁਤ ਵੱਡਾ ਡਰ। ਸਾਡਾ ਪਹਿਲਾਂ ਵੀ ਬਹੁਤ ਜਿਹੜਾ ਆਰਥਿਕ ਨੁਕਸਾਨ ਹੋਇਆ ਵਾ, ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ।
ਬਿਲਕੁਲ, ਆਪਾਂ ਗੱਲ ਹੀ ਕਰਦੇ ਪਏ। ਇੱਥੇ ਰਹੋ ਭਾਜੀ, ਤੁਹਾਡਾ ਵੀ ਗੱਲ ਕਰਦੇ ਫਿਰ ਤੋਂ। ਭਾਜੀ, ਕਿਸਾਨਾਂ ਨਾਲ ਹੀ ਗੱਲ ਕਰ ਰਹੇ, ਕਿਸਾਨ ਜਿਹੜੇ ਇਸ ਇਲਾਕੇ ਦੇ ਕਿਸਾਨ ਨੇ, ਇਸ ਬਾਰਡਰ ਦੇ ਕਿਸਾਨ ਨੇ। ਭਾਜੀ, ਕਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ, ਕੀ ਹੈ?
ਸਰ ਜੀ, ਮਾਹੌਲ ਤਾਂ ਤੁਹਾਡੇ ਸਾਹਮਣੇ ਹਰ ਜਗ੍ਹਾ ਤੇ ਚੱਲਣ ਡਿਆ। ਸਰਕਾਰਾਂ ਵੱਲੋਂ ਵੀ ਜ਼ੋਰ ਹੈ ਤੇ ਸਾਡੇ ਵੀ ਫਸਲਾਂ ਵੱਢਣ ਤੇ ਪੂਰਾ ਜ਼ੋਰ ਦਿੱਤਾ ਵੀ ਆਪਣੀ ਫਸਲ 2 ਦਿਨ ਚ ਖਤਮ ਕਰੋ। ਤੇ ਟੈਨਸ਼ਨ ਤਾਂ ਸਾਰਿਆਂ ਨੂੰ ਹੈ ਹੀ ਹੈ, ਬਾਕੀ ਜੋ ਕਰਨਾ ਸਰਕਾਰਾਂ ਨੇ ਕਰਨਾ, ਸਾਡੇ ਵਾਸਤੇ ਕੀ ਹੈ।
ਕੀ ਕਹਿੰਦੇ, 2 ਦਿਨ ਚ ਹੀ ਵੱਢ ਲਓ ਫਿਰ?
ਉਹਨਾਂ 2 ਦਿਨ ਦਾ ਟਾਈਮ ਲਿਮਿਟ ਕੱਲ੍ਹ ਦਾ ਦਿੱਤਾ ਬਈ 2 ਦਿਨ ਚ ਕੰਮ ਆਪਣਾ ਸਮਾਪਤ ਕਰੋ।
ਹੋ ਜਾਏਗਾ ਇੰਨੇ ਦਿਨ ਚ?
ਨਹੀਂ ਹੋਏਗਾ ਤਾਂ ਫਿਰ ਆਪਣੇ ਆਪ ਬੀਐਸਐਫ ਦੀ ਜ਼ਿੰਮੇਵਾਰੀ, ਜੇ ਵਧਾਉਣਗੇ ਤੇ ਟਾਈਮ, ਨਹੀਂ ਵਧਾਉਂਦੇ ਫਿਰ ਫਸਲਾਂ ਰੋਕਣਗੇ। ਫਿਰ ਸਰਕਾਰ ਤੇ ਜ਼ੋਰ ਵੀ ਸਾਡੀ ਫਸਲਾਂ ਦਾ ਕੀ ਕਰਨਾ। ਤੂੜੀ ਤਾਂ ਇਹਦਾ ਸਾਂਭਣਾ ਬਹੁਤ ਮੁਸ਼ਕਲ ਹੈ, ਜੇ ਤੇ ਵੱਢਣ ਵਾਲੀ ਫਸਲ ਦਾ ਇਹ ਸਾਨੂੰ ਪਿਆ ਤੇ ਆਪਣੀ ਫਸਲ ਵੱਢ ਲਈ। ਅੱਜ ਪਿੰਡ ਦੇ ਛੇ ਸੱਤ ਮਸ਼ੀਨਾਂ ਗਈਆਂ ਨੇ, ਇੰਨੇ ਕੁ ਰਕਬਾ ਹੀ ਨਹੀਂ ਵੱਢਿਆ ਜਾਣਾ, ਕਿਉਂਕਿ ਜਾਣਾ ਇੰਨੇ ਕੁ ਟਰਾਲੀ ਟਰੱਕ ਜਾਣਗੇ ਨਹੀਂ ਤੇ ਅੰਦਰ ਕਰੇਗਾ ਕੀ ਕੰਮ?
ਕਿਉਂਕਿ ਸਾਂਭਣਾ ਵੀ ਹੈ ਨਾ ਬਾਅਦ ਚ।
ਉੱਥੋਂ ਸਾਹਮਣੇ ਦਾਣੇ ਤਾਂ ਪਹਿਲਾਂ ਸਾਡੇ ਆ ਜਾਣ, ਸਾਡੇ ਦਾਣਿਆਂ ਦੀ ਪਈ ਹੈ, ਫਸਲ ਪੂਰੀ ਆਪਣੇ ਕੋਲ ਪਹੁੰਚੇ। ਇਸ ਕਰਕੇ ਜੇ ਕੋਈ ਇਹ
ਕਿਉਂਕਿ ਦਾਣੇ ਵੀ ਜਦੋਂ, ਕਿਉਂਕਿ ਕਈਆਂ ਕੋਲ ਤੇ ਟਰਾਲੀਆਂ ਵੀ ਨਹੀਂ ਹੋਣੀਆਂ।
ਉਹ ਤਾਂ ਬਹੁਤ ਕਿਸਾਨ ਨੇ, ਇੱਕ ਨਹੀਂ ਬਹੁਤ ਜ਼ਿਆਦਾ ਨੇ। ਇਹ ਤਾਂ ਬਹੁਤ, ਇਹ ਤਾਂ ਹੁਣ ਜਿਹਦੇ ਕੋਲ ਹੈ ਨਾ ਉਹ ਜਾਏਗਾ, ਮੁੜ ਕੇ ਕੱਲ੍ਹ ਨੂੰ ਕੋਈ ਕਰੇਗਾ ਕੁਛ, ਕੀ ਕਰਨਾ।
ਉਹਦੀ ਖਾਲੀ ਹੋਊਗੀ ਤੇ ਫਿਰ ਦੂਜੀ
ਹਾਂ, ਉਹ ਤਾਂ ਸਰ ਸਾਨੂੰ ਪਤਾ ਹੀ ਹੈ, ਜਿਹੜਾ ਫਸਲ ਵੱਢ ਦਾ ਕੰਮ ਹੈ ਸਰ।
ਇਹ ਇੱਥੇ ਤੱਕ ਨਹੀਂ ਨਾ ਸੀਮਤ, ਮੰਡੀ ਦੇ ਵਿੱਚ ਵੀ ਤੇ ਲੈ ਕੇ ਜਾਣੀ।
ਬਿਲਕੁਲ, ਬਿਲਕੁਲ, ਬਿਲਕੁਲ।
ਘਰਾਂ ਦੇ ਵਿੱਚ ਤੇ
ਨਹੀਂ, ਉਹ ਤਾਂ ਕਈ ਸਾਰੇ ਦਾਣੇ ਇਹਨਾਂ ਘਰਾਂ ਵਾਸਤੇ ਕੋਈ ਕੁਇੰਟਲ 2 ਕੁਇੰਟਲ ਰੱਖੇ, ਬਾਕੀ ਤਾਂ ਸਾਰੇ ਬਾਹਰ ਹੀ ਜਾਣ।
ਬਾਰਡਰ ਦੇ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਉਸ ਮੁਸ਼ਕਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਪਿਛਲੇ 2 ਦਿਨਾਂ ਤੋਂ ਸੁਣਦੇ ਪਏ ਆ ਕਿ ਬਾਰਡਰ ਦੇ ਕਿਸਾਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਬੀਐਸਐਫ ਵੱਲੋਂ ਕਿ ਜਲਦੀ ਤੋਂ ਜਲਦੀ ਕਿਸਾਨ ਕਟਾਈ ਕੀਤੀ ਜਾਵੇ। ਉਹੀ ਮੁਸ਼ਕਲਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਿਸਾਨ ਇਸ ਆਰਡਰ ਤੋਂ ਬਾਅਦ ਜਾਂ ਇਹ ਮੀਟਿੰਗ ਆ, ਜੇ ਉਹਨਾਂ ਦੇ ਨਾਲ ਮੀਟਿੰਗਾਂ ਬੀਐਸਐਫ ਦੇ ਅਧਿਕਾਰੀਆਂ ਦੀਆਂ ਹੋਈਆਂ ਤਾਂ ਉਸ ਤੋਂ ਬਾਅਦ ਕਿਵੇਂ ਦਾ ਹਾਲਾਤ ਨੇ। ਔਰ ਤਸਵੀਰਾਂ ਗੁਰਦਾਸਪੁਰ ਦੇ, ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਤੋਂ ਕਿਸਾਨਾਂ ਦੇ ਨਾਲ ਜਦੋਂ ਰਾਬਤਾ ਕੀਤਾ ਤਾਂ ਸਾਹਮਣੇ ਆਈਆਂ ਕਿ ਕਿਸਾਨਾਂ ਕੋਲ ਸਾਧਨ ਘੱਟ ਨੇ। ਉਹਨਾਂ ਦਾ ਕਹਿਣਾ ਕਿ 2 ਦਿਨ ਦਾ ਸਮਾਂ ਤਾਂ ਮਿਲਿਆ, ਲੇਕਿਨ 2 ਦਿਨ ਦਾ ਸਮਾਂ ਜਿਹੜਾ ਉਹ ਬਹੁਤ ਘੱਟ ਹੈ ਕਿ ਤਾਂ ਕਿ ਉਹ ਪੂਰੀ ਆਪਣੀ ਕਟਾਈ ਕਰ ਸਕਣ ਉਸ ਪਾਰ ਜਿਹੜੀਆਂ ਜ਼ਮੀਨਾਂ ਨੇ। ਔਰ ਦੇਖਣਾ ਹੋਵੇਗਾ ਕਿ ਇਹ ਸਮਾਂ ਕੀ ਅਗਲਾ ਕਿਹੋ ਜਿਹੇ ਹਾਲਾਤ ਹੁੰਦੇ ਨੇ। ਔਰ ਬਾਰਡਰ ਦੇ ਲੋਕਾਂ ਦਾ ਤਾਂ ਇਹੀ ਕਹਿਣਾ ਹੈ ਕਿ ਉਹ ਇਸ ਜੰਗ ਵਾਲੇ ਮਾਹੌਲ ਤੋਂ ਬਿਲਕੁਲ ਅਮਨ ਚਾਹੁੰਦੇ ਨੇ ਔਰ ਜੰਗ ਵਾਲਾ ਮਾਹੌਲ ਬਿਲਕੁਲ ਨਹੀਂ ਚਾਹੁੰਦੇ ਔਰ ਇੱਕ ਸ਼ਾਂਤੀ ਰਵੇ ਤਾਂ ਕਿ ਉਹਨਾਂ ਦੇ ਘਰ ਵੀ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਨੇ, ਜੇ ਝੱਲਣਾ ਪੈਂਦਾ ਤਾਂ ਸਭ ਤੋਂ ਪਹਿਲੇ ਅੱਗੇ ਉਹੀ ਖੜੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।